ਵੀ ਹੁਣ ਅਕਾਲੀ ਦਲ ਤੇ ਉਹਦੇ ਹੱਕ 'ਚ ਬੋਲਿਆ, ਮੈਂ ਤਾਂ ਉਹਦੇ ਹੱਕ ਦਾ, ਮੈਂ ਤਾਂ ਹੈ ਹੀ ਉਹਨਾਂ ਦਾ ਹੱਕ ਦਾ। ਮੈਂ ਤਾਂ ਮੇਰੇ ਤੇ ਕੋਈ ਕੁਐਰੀ ਕਰੋ ਜੇ ਮੈਂ ਬਗਾਨਾ ਹੋਵਾਂ। ਮੈਨੂੰ ਤਾਂ ਇਸ ਗੱਲ ਦਾ ਮਾਣ ਆ ਵੀ ਮੈਂ ਅਕਾਲੀ ਆ ਤੇ ਅਕਾਲੀ ਕਰਕੇ ਮੈਨੂੰ ਟਿਕਟ ਮਿਲੀ ਨਾ, ਤੇ ਤਾਂ ਹੀ ਮੈਂ 1996 ਤੋਂ ਲਗਾਤਾਰ 27 ਸਾਲ ਦਾ ਚੁਣਦਾ ਆ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰੱਖਿਆ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਕਾਲ ਦਿੱਤੀ, ਅਕਾਲੀ ਦਲ ਮੋਹਰੇ ਹੋ ਕੇ ਲੜਿਆ। ਇਹਨਾਂ ਦਾ ਮਿਸਾਲਾਂ ਸਾਡੇ ਕੋਲ ਇਤਿਹਾਸ ਦੇ ਵਿੱਚ ਬਹੁਤ ਮਿਲਦੀਆਂ ਕਿ ਨਾਨ ਸਿੱਖ ਉਹ ਆਪਣੀਆਂ ਅਸੈਂਬਲੀ 'ਚ ਵੋਟਾਂ ਪਾਉਣ ਮੁਬਾਰਕ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਵੇਂ ਦੀ ਜਿਹੜੀਆਂ ਵੋਟਾਂ ਬਣਾਉਣੀਆਂ ਉਹ ਵਾਜਬ ਨਹੀਂ। ਇਹ ਚਾਹੁੰਦੇ ਸੀ ਭਈ ਇਹ ਕਿਸੇ ਢੰਗ ਦੇ ਨਾਲ ਚੋਣਾਂ ਹੋਣ, ਪਰ ਮੈਨੂੰ ਇਹ ਦਿਸਦਾ ਕਿ ਸਿੱਖਾਂ ਦੀ ਤਾਕਤ ਨੂੰ ਸਿੱਧੇ ਤੌਰ ਤੇ ਕਮਜ਼ੋਰ ਕਰਨ ਲਈ ਪਿਛਲੇ ਕੁਝ ਸਮੇਂ ਤੋਂ ਸਿੱਖ ਸੰਸਥਾਵਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ, ਉਹਨਾਂ ਨੂੰ ਖੋਰਾ ਲਾਉਣ ਦਾ ਅਸਿੱਧੇ ਤੌਰ ਤੇ ਯਤਨ ਜਾਰੀ ਰਿਹਾ, ਪਰ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਜਥੇਬੰਦੀਆਂ ਹੋਰ ਪ੍ਰਫੁੱਲਤ ਹੋਈਆਂ। ਪਰ ਅਜੋਕੇ ਸਮੇਂ ਦੇ ਵਿੱਚ ਸਰਕਾਰਾਂ ਦਾ ਸਾਰੇ ਦਾ ਸਾਰਾ ਜ਼ੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਤੇ ਲੱਗ ਗਿਆ। ਕੁਝ ਸਮਾਂ ਸੀ ਜਦੋਂ ਤਖਤ ਪਟਨਾ ਸਾਹਿਬ ਦਾ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਤੋਂ ਬਾਅਦ ਮਹਿੰਦਰ ਸਿੰਘ ਰੋਮਾਣਾ ਸਾਡੇ ਮੈਂਬਰ ਸੀ, ਉਹ ਉਹਦੇ ਪ੍ਰਧਾਨ ਵੀ ਰਹੇ। ਤਖਤ ਹਜੂਰ ਸਾਹਿਬ ਦੇ ਵਿੱਚ ਵੀ 5 ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਥੋਂ ਨੋਮੀਨੇਟ ਕਰਕੇ ਜਾਂਦੇ ਸੀ। ਉਹਦਾ ਪ੍ਰਬੰਧ ਵੀ ਸਿੱਧੇ ਤੌਰ ਤੇ ਨਾ ਕਹਿ ਲਓ, ਸਿੱਧੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਰਿਹਾ। ਹੌਲੀ ਹੌਲੀ ਉਹਨਾਂ ਸਰਕਾਰਾਂ ਨੇ ਪਹਿਲਾਂ ਤਖਤ ਪਟਨਾ ਸਾਹਿਬ ਨੂੰ ਕਮਜ਼ੋਰ ਕੀਤਾ ਔਰ ਉਹਦੇ ਵਿੱਚ ਨੋਮੀਨੇਸ਼ਨਾਂ ਵਧਾ ਦਿੱਤੀਆਂ, ਜਿਹਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਜਿਹੜਾ ਉਹ ਘਟਾ ਦਿੱਤਾ ਗਿਆ। ਇਸੇ ਤਰਜ਼ ਦੇ ਉੱਤੇ ਤੁਹਾਨੂੰ ਪਤਾ ਪਿਛਲੇ ਸਮੇਂ ਦੌਰਾਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਸਾਰੇ ਦੇ ਸਾਰੇ ਮੈਜੋਰਟੀ ਵਿੱਚ ਮੈਂਬਰ ਸਾਹਿਬਾਨ ਚੁਣ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਟਿਕਟਾਂ ਤੇ ਆਏ, ਉਹ ਮੌਕੇ ਦੀਆਂ ਸਰਕਾਰਾਂ ਨੇ ਜ਼ੋਰ ਪਾ ਕੇ ਸਾਰੇ ਦੇ ਸਾਰੇ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕਰਕੇ ਉਹਨਾਂ ਨੂੰ ਇੱਕ ਪਾਸੜ ਸ਼੍ਰੋਮਣੀ ਅਕਾਲੀ ਦਲ ਤੋਂ ਲਾਂਭੇ ਕਰ ਦਿੱਤਾ ਤੇ ਉਸ ਦਿੱਲੀ ਦੀ ਸ਼ਕਤੀ ਨੂੰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿੱਧੇ ਤੌਰ ਤੇ ਹੀ ਆਪਣੇ ਪ੍ਰਬੰਧ ਵਿੱਚ ਲੈ ਲਿਆ, ਜਿਹਦੀ ਜਿੰਦਾ ਮਿਸਾਲ ਮੈਂ ਤੁਹਾਡੇ ਸਾਹਮਣੇ ਬੈਠਾ।
ਚੁਣੇ ਹੋਏ
ਕਿਉਂਕਿ ਜਿਸ ਦਿਨ ਇਲੈਕਸ਼ਨ ਹੋਈ ਮਲੂਕਾ ਸਾਹਿਬ ਗਏ ਉਹ ਸੀ ਉੱਥੇ ਬਤੌਰ ਅਬਜ਼ਰਵਰ, ਤੇ ਦੋ ਧਿਰਾਂ ਦੀ ਉੱਥੇ ਪ੍ਰਧਾਨਗੀ ਦੇ ਵਿੱਚ ਸਰਦਾਰ ਹਰਮੀਤ ਸਿੰਘ ਕਾਲਕਾ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ। ਪਰ ਸਰਕਾਰ ਨੇ ਦਖਲਅੰਦਾਜ਼ੀ ਕਰਕੇ ਉਹ ਸਾਰੇ ਦਾ ਸਾਰਾ ਪਾਸਾ ਇੱਕ ਪਾਸੇ ਕਰਕੇ ਉਹਨਾਂ ਨੂੰ shiromani akali dal ਦੇ ਫੋਡਰ ਦੇ ਵਿੱਚੋਂ ਕੱਢ ਕੇ ਆਪਣੇ ਤੌਰ ਤੇ, ਸਿੱਧੇ ਤੌਰ ਤੇ ਆਪਣੇ ਨਾਲ ਜੋੜ ਲਿਆ। ਉਹ ਤੋਂ ਇਲਾਵਾ ਹਰਿਆਣਾ ਕਮੇਟੀ, ਜਿਹੜਾ ਲੰਬੇ ਅਰਸੇ ਦਾ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਸੀ, ਉਹ ਤੁਹਾਨੂੰ ਪਤਾ ਵੀ ਪਿਛਲੇ ਸਮੇਂ ਦੌਰਾਨ ਉਹਦਾ ਪ੍ਰਬੰਧ ਵੀ ਲਪੇਟ ਕੇ ਆਪਣੇ ਪ੍ਰਬੰਧ ਦੇ ਵਿੱਚ ਲੈ ਲਿਆ ਤੇ ਉਹਦੇ ਵਿੱਚ ਹਰਿਆਣਾ ਸਰਕਾਰ ਜਿਹੜੀ ਖੱਟੜ ਸਾਹਿਬ ਦੀ, ਉਹਨੇ ਸਿੱਧੀ ਦਖਲਅੰਦਾਜ਼ੀ ਕੀਤੀ। ਔਰ ਸਿੱਧੀ ਦਖਲਅੰਦਾਜ਼ੀ ਨਹੀਂ ਕੀਤੀ, ਉਹਦੇ ਵਿੱਚ ਇੰਨੇ ਐਕਟ 'ਚ ਲਕੂਨੇ ਕਰ ਦਿੱਤੇ ਕਿ ਜਿਹੜਾ ਕੋਈ ਕਿਸੇ ਜਥੇਬੰਦੀ ਤੋਂ ਜਿਹੜੇ ਕੋਈ ਐਕਟ ਬਣਦਾ, ਉਹਨਾਂ ਦੇ ਵਿੱਚ ਲੋਕ ਦੇ ਕੇ ਪਬਲਿਕ ਨੋਟਿਸ ਕਿ ਇਹਦੇ ਵਿੱਚ ਕੀ ਲਕੂਨੇ ਜਾਂ ਕੀ ਇਹਦੇ 'ਚ ਐਡ ਹੋਣਾ ਚਾਹੀਦਾ, ਉਹ ਕਿਵੇਂ ਦਾ ਵੀ ਕੋਈ ਸਿਸਟਮ ਨਹੀਂ ਅਪਣਾਇਆ। ਸਿੱਧੇ ਤੌਰ ਤੇ ਨੋਟੀਫਿਕੇਸ਼ਨ ਕਰਕੇ ਕਹਿ ਦਿੱਤਾ ਕਿ ਐਡਹਾਕ ਕਮੇਟੀ 1.5 ਸਾਲ ਚੱਲੂਗੀ ਔਰ 1.5 ਸਾਲ ਦੇ ਵਿੱਚ ਜੇ ਇਲੈਕਸ਼ਨ ਨਹੀਂ ਹੁੰਦੀ ਤੇ 1.5 ਸਾਲ ਹੋਰ ਜਿਹੜੀ ਆ ਉਹ ਐਡਹਾਕ ਕਮੇਟੀ ਉਹਦੀ ਐਕਸਟੈਂਸ਼ਨ ਕਰਤੀ ਜਾਊਗੀ। ਤੇ ਤੁਸੀਂ ਮੇਰੇ ਤੋਂ ਵੱਧ ਜਾਣਦੇ ਆ ਪ੍ਰੈਸ ਵਾਲੇ ਕਿ ਕਿਵੇਂ ਉੱਥੇ ਕੁੱਕੜ ਖੇਡ ਹੋਈ, ਇੱਕ ਪ੍ਰਧਾਨ, ਦੋ ਪ੍ਰਧਾਨ, ਰੋਜ਼ ਝਗੜੇ ਤੇ ਸਭ ਤੋਂ ਵੱਡਾ ਝਗੜਾ ਵੀ ਮਾਵਾਂ ਭੈਣਾਂ ਦੀਆਂ ਗਾਲਾਂ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਕੱਢ ਹੋਈਆਂ। ਇਹ ਮੈਂ ਨਹੀਂ ਕਹਿੰਦਾ, ਇਹ ਸਾਰੀ ਮੂੰਹ ਬੋਲਦੀ ਜਿਹੜੀ ਸੋਸ਼ਲ ਮੀਡੀਆ ਨੂੰ ਤੁਹਾਡੀ ਉਹਨੇ ਰੂਬਰੂ ਕੀਤੀ ਸੀਗੀ ਵੀਡੀਓ, ਉਹਦੇ ਵਿੱਚ ਇਹ ਸਾਰਾ ਚੱਲਿਆ। ਔਰ ਉਹ ਤੋਂ ਬਾਅਦ ਫਿਰ ਇੱਕ ਹੋਰ ਨਵਾਂ ਪ੍ਰਧਾਨ ਬਦਲਿਆ, ਜਿਹੜਾ ਅੱਜ ਕੱਲ੍ਹ ਸਰਦਾਰ ਭੁਪਿੰਦਰ ਸਿੰਘ ਅਸੰਧ ਚੱਲ ਰਿਹਾ। ਸੋ ਆ ਸਿੱਧੇ ਤੌਰ ਤੇ ਸਰਕਾਰ ਦੀ ਦਖਲਅੰਦਾਜ਼ੀ ਰਹੀ। ਤੇ ਹੁਣ ਸਭ ਤੋਂ ਵੱਡਾ ਜਿਹੜਾ ਅੱਜ ਅਟੈਕ ਹੋਇਆ, ਅੱਜ ਤੋਂ 3 ਦਿਨ ਪਹਿਲਾਂ, ਜਿਹੜੀ ਮਹਾਰਾਸ਼ਟਰ ਦੀ ਸਰਕਾਰ ਆ ਉਹਨੇ ਕੈਬਨਿਟ ਦੇ ਵਿੱਚ ਇੱਕ ਪਾਸ ਕੀਤਾ ਕਿ ਤਖਤ ਹਜੂਰ ਸਾਹਿਬ, ਜਿਹਦੇ ਵਿੱਚ ਪੁਰਾਣੀ ਤਰਜ਼ ਜਿਹੜਾ 1956 ਦਾ ਐਕਟ ਬਣਿਆ ਸੀ, ਉਹਦੇ ਤਹਿਤ ਇੱਕ ਮੈਂਬਰ ਆਂਧਰਾ ਦੇ ਵਿੱਚੋਂ ਸਿੱਖ ਮੈਂਬਰ ਆਉਂਦਾ ਸੀ ਔਰ SGPC 4 member nominate ਕਰਕੇ ਭੇਜਦੀ ਸੀ ਔਰ ਉਹ ਤੋਂ ਇਲਾਵਾ ਚੁਣ ਕੇ 3 ਮੈਂਬਰ ਜਿਹੜੇ ਉੱਥੋਂ ਲੋਕਲ ਹਜੂਰ ਸਾਹਿਬ ਦੇ ਉਹ ਚੁਣ ਕੇ ਆਉਂਦੇ ਸੀ, 2 ਸਿੱਖ ਚਿਹਰੇ ਮਹਾਰਾਸ਼ਟਰ ਦੇ ਵਿੱਚੋਂ ਲਏ ਜਾਂਦੇ ਸੀ, ਮੈਂਬਰ ਪਾਰਲੀਮੈਂਟ ਸਿੱਖ ਜਿਹੜੇ ਉਹ 2 ਚਿਹਰੇ ਉਹਦੇ ਵਿੱਚ ਜਿਹੜੇ ਨੋਮੀਨੇਸ਼ਨ ਹੁੰਦੀ ਸੀ, ਤੇ ਚੀਫ ਖਾਲਸਾ ਦੀਵਾਨ ਪੰਜਾਬ ਇਹਦਾ 1 ਤੇ ਹਜੂਰੀ ਖਾਲਸਾ ਦੀਵਾਨ 4, ਇਹ ਟੋਟਲ 17 ਮੈਂਬਰ ਜਿਹੜੇ ਸੀਗੇ ਇਹ ਕੁਛ ਇਲੈਕਸ਼ਨ ਰਾਹੀਂ ਤੇ ਕੁਛ ਨੋਮੀਨੇਸ਼ਨ ਆਉਂਦੇ ਸੀ। ਤੇ ਇਹਨੂੰ ਇੱਕ ਕਹਿ ਲਈਏ ਵੀ ਇਹਦਾ ਮੁਹਾਂਦਰਾ ਇੱਦਾਂ ਸੀ ਵੀ ਇਹ 3-4 ਸਟੇਟਾਂ ਕੱਲੀਆਂ ਨਹੀਂ, ਪੰਜਾਬ ਨੂੰ ਵੀ ਇਨਕਲੂਡ ਕਰਕੇ ਸਮੁੱਚੇ ਤੌਰ ਤੇ ਸਿੱਖਾਂ ਦੀ ਰਿਪਰੈਜ਼ੈਂਟੇਟਿਵ ਬਾਡੀ ਸੀ ਜਿਹੜੀ takht shri hazoor sahib ਜੀ ਦਾ ਪ੍ਰਬੰਧ ਚਲਾਉਂਦੀ ਸੀ।
ਔਰ ਹੁਣ ਇਹਦੇ ਵਿੱਚ ਕੀ ਕੀਤਾ ਕਿ ਯਕਮੁਸ਼ਤ ਸਾਰੇ ਦਾ ਸਾਰਾ ਹੀ ਪਾਸਾ ਪੁੱਠਾ ਕਰਤਾ। 12 ਨੋਮੀਨੇਸ਼ਨਾਂ ਕਰਤੀਆਂ, ਜਿਹੜੀਆਂ ਪਹਿਲੀਆਂ ਨੋਮੀਨੇਸ਼ਨਾਂ ਸੀਗੀਆਂ ਉਹ 2 ਸੀ, ਔਰ ਜਿਹੜੇ ਚੀਫ ਖਾਲਸਾ ਦੀਵਾਨ ਜਾਂ ਖਾਲਸਾ ਹਜ਼ੂਰੀ ਜਥਾ, ਉਹਨਾਂ ਦੀ ਕੋਈ ਨੋਮੀਨੇਸ਼ਨ ਨਹੀਂ ਰਹਿਣ ਦਿੱਤੀ। ਸ਼੍ਰੋਮਣੀ ਕਮੇਟੀ ਦੇ ਵੀ 2 ਮੈਂਬਰ ਰਹਿਣ ਦਿੱਤੇ ਚੌਂ ਤੋਂ ਘਟਾ ਕੇ, ਤੇ 3 ਮੈਂਬਰ ਜਿਹੜੇ ਉਹ ਚੁਣ ਕੇ ਆਉਣੇ, 3 ਤਾਂ 2 5 ਤੇ 12 ਨੋਮੀਨੇਸ਼ਨ। ਤੇ ਮੈਂ ਸਮਝਦਾ ਸਟੇਟ ਦੀ ਸਿੱਧੀ ਦਖਲਅੰਦਾਜ਼ੀ ਆ। 12 ਨੋਮੀਨੇਸ਼ਨਾਂ ਉਹਨਾਂ ਦੀਆਂ ਹੋ ਗਈਆਂ, ਜਿਹੜੇ ਚੁਣ ਕੇ ਆਉਣੇ ਉਹ ਵੀ ਮਹਾਰਾਸ਼ਟਰ ਦੇ ਉਸ ਪਵਿੱਤਰ takht shri hazoor sahib ਜੀ ਦੀ ਧਰਤੀ ਤੋਂ ਆਉਣੇ ਆ। ਉਹ ਵੀ ਇੱਕ ਪਾਸੜ ਤੌਰ ਤੇ ਮੈਂ ਸਮਝਦਾ ਕਿ ਬਹੁਤ ਵੱਡਾ ਸਿੱਖ ਪੰਥ ਦੇ ਨਾਲ ਤੇ ਉਚੇਚੇ ਤੌਰ ਦੇ ਉੱਤੇ ਸਾਡੇ ਸਿੱਖਾਂ ਦੇ ਉਸ ਮਹਾਨ ਤਖਤ, takht shri hazoor sahib, ਜਿਹੜਾ ਸਾਰੀ ਸਮੁੱਚੀ ਮਨੁੱਖਤਾ ਨੂੰ ਆਪਣੀ ਬੁੱਕਲ ਦੇ ਵਿੱਚ ਸਮੋ ਕੇ ਬੈਠਾ, ਉਸ ਦੱਖਣ ਦੀ ਧਰਤੀ ਦੇ ਉੱਤੇ ਜਿੰਨੇ ਵੀ ਲੋਕ ਜਾਂਦੇ ਆ ਉਹਨਾਂ ਸਾਰਿਆਂ ਨੂੰ ਲੰਗਰ ਦੀ ਵਿਵਸਥਾ, ਉਹਨਾਂ ਸਾਰਿਆਂ ਨੂੰ ਰਹਿਣ ਦੀ ਵਿਵਸਥਾ ਔਰ ਸਾਰੇ ਪ੍ਰਬੰਧ ਦੀ ਦੇਖ ਰੇਖ ਬੜੇ ਚੰਗੇ ਢੰਗ ਨਾਲ ਚੱਲ ਰਹੀ ਸੀ। ਪਰ ਅੱਜ ਉਹਨੂੰ ਇੱਕ ਤਹਿਸ ਨਹਿਸ ਕਰਨ ਦਾ ਕੋਝਾ ਯਤਨ ਹੋਇਆ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦਾ ਅਸੀਂ ਲਿਖ ਕੇ ਵੀ ਭੇਜਿਆ ਮਹਾਰਾਸ਼ਟਰ ਦੇ ਚੀਫ ਮਿਨਿਸਟਰ ਸਾਹਿਬ ਨੂੰ ਕਿ ਸਾਨੂੰ ਸਮਾਂ ਵੀ ਦਿੱਤਾ ਜਾਵੇ ਤੇ ਤੁਰੰਤ ਇਹ ਜਿਹੜੀ ਤੁਸੀਂ ਕੈਬਨਿਟ 'ਚ ਪਾਸ ਕੀਤੀ ਆ, ਅਸੈਂਬਲੀ 'ਚ ਪੇਸ਼ ਕਰਨ ਤੋਂ ਪਹਿਲਾਂ ਪਹਿਲਾਂ ਇਹਨੂੰ ਵਾਪਸ ਲਿਆ ਜਾਵੇ, ਵਿਡਰਾ ਕੀਤਾ ਜਾਵੇ। ਤੇ ਮੈਨੂੰ ਇਹ ਵੀ ਖਬਰ ਮਿਲੀ ਆ ਕਿ ਸਿੱਖਾਂ ਨੇ, ਬਾਹਰਲਿਆਂ ਨੇ ਵੀ ਪੰਜਾਬ ਤੋਂ ਛੱਡ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਸਾਰੀਆਂ ਉੱਧਰ ਦੀਆਂ ਮਹਾਰਾਸ਼ਟਰ ਦੀਆਂ ਜਥੇਬੰਦੀਆਂ ਵੀ ਇਸ ਗੱਲ ਦਾ ਖਾਸ ਵਿਰੋਧ ਕਰ ਰਹੀਆਂ। ਪਰ ਆ ਜਿਹੜੇ ਪੰਜਾਬ ਦੇ ਵਿੱਚ ਜਾਂ ਸਿੰਘ ਸਭਾਵਾਂ ਜਾਂ ਹੋਰ ਕਈ ਵਾਰੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਉਹ ਕੋਈ ਅੱਜ ਬੋਲਣ ਨੂੰ ਤਿਆਰ ਨਹੀਂ। ਕਿਉਂ ਬੋਲਣ ਨੂੰ ਤਿਆਰ ਨਹੀਂ? ਕਿ ਜੇ ਅੱਜ ਮੈਂ ਪਿਛਲੇ ਦਿਨਾਂ ਦੇ ਵਿੱਚ ਮੀਟਿੰਗ ਕੀਤੀ ਸੀ ਅੰਮ੍ਰਿਤਸਰ ਦੇ ਵਿੱਚ, ਤੇ ਉੱਥੇ ਇੱਕ ਸਵਾਲ ਉੱਠਦਾ ਸੀ ਭਈ 15 ਚ ਬਰਗਾੜੀ ਕਾਂਡ ਹੋਇਆ ਤੇ 15 ਤੋਂ ਬਾਅਦ 24 9 ਸਾਲਾਂ 'ਚ ਜਿੰਨੀਆਂ ਬੇਅਦਬੀਆਂ ਹੋਈਆਂ ਉਹ ਬਰਗਾੜੀ ਕਾਂਡ ਦੇ ਵਿੱਚ ਮਰਜਰ ਕਰਦੇ ਰਹੇ। ਸੋ ਕੋਈ ਅੱਜ ਤੱਕ ਬੋਲਣ ਨੂੰ ਤਿਆਰ ਨਹੀਂ ਕਿ ਸੁਲਤਾਨਪੁਰ ਲੋਧੀ ਤੇ ਗੋਲੀਆਂ ਚੱਲੀਆਂ ਗੁਰਦੁਆਰੇ 'ਚ, ਕਿਹੜੀ ਜਥੇਬੰਦੀ ਪੰਜਾਬ ਦੀ ਕਿਉਂ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਬੈਠੇ ਆ? ਲੋਕ ਇਹਨਾਂ ਗੱਲਾਂ ਦਾ ਤੁਹਾਤੋਂ ਜਵਾਬ ਵੀ ਮੰਗਦੇ ਆ। ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ takht shri hazoor sahib ਸਿੱਖਾਂ ਦਾ ਸਨਮਾਨਯੋਗ ਉਹ ਗੁਰੂ ਸਾਹਿਬ ਜੀ ਦਾ ਪਵਿੱਤਰ ਤਖਤ ਆ, ਉਹਦੇ ਲਈ ਇਕੱਤਰ ਹੋਵੋ, ਇੱਕ ਥਾਂ ਇਕੱਠੇ ਹੋਈਏ, ਤਾਂ ਕਿ ਆਹ ਜਿਹੜੀ ਸਮੇਂ ਦੀ ਸਰਕਾਰ ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰ ਰਹੀ ਹੈ, ਇਹਦੀ ਦਖਲਅੰਦਾਜ਼ੀ ਬੰਦ ਕੀਤੀ ਜਾਵੇ। ਸੋ ਮੈਂ ਉਹ ਤੋਂ ਇਲਾਵਾ ਬਰੀਕੀ 'ਚ ਤਾਂ ਮੇਰੇ ਵੀਰ ਸਰਦਾਰ ਦਲਜੀਤ ਸਿੰਘ, ਡਾਕਟਰ ਦਲਜੀਤ ਸਿੰਘ ਚੀਮਾ ਵੀ ਤੁਹਾਡੇ ਨਾਲ ਸਾਂਝ ਪਾਉਣਗੇ। ਪਰ ਆ ਜਿਹੜਾ ਹੁਣ ਕੱਲ੍ਹ ਇੱਕ ਖੜ੍ਹੇ ਪੈਰ ਨੋਟੀਫਿਕੇਸ਼ਨ ਹੋਈ ਆ, ਉਹ ਹੋਈ ਆ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲਈ। ਤੇ ਤੁਸੀਂ ਭਲੀ ਭਾਂਤ ਜਾਣਦੇ ਆ ਕਿ ਜਿਸਲੇ ਕਿਸੇ ਚੋਣ ਹੋਣੀ ਆ, ਉੱਥੇ ਜਥੇਬੰਦੀਆਂ ਦੀਆਂ ਮੀਟਿੰਗਾਂ ਸੱਦੀਆਂ ਜਾਂਦੀਆਂ, ਚਾਹੇ ਧਾਰਮਿਕ ਹੋਣ ਤੇ ਚਾਹੇ ਰਾਜਨੀਤਿਕ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਦੋਂ ਇਲੈਕਸ਼ਨ ਹੁੰਦੀ ਆ, ਉੱਥੇ ਕਾਲ ਕੀਤਾ ਜਾਂਦਾ ਵੀ ਕਿਸੇ ਨੇ ਆਪਣੀ ਪਾਰਟੀ ਰਜਿਸਟਰਡ ਕਰਾਉਣੀ ਤੇ ਉਹ ਆਪਣੀ ਪਾਰਟੀ ਆ ਕੇ ਰਜਿਸਟਰਡ ਕਰਵਾ ਲਵੇ। ਇਹਦੇ ਵਿੱਚ ਕੋਈ ਪਾਰਟੀ ਦੀ ਰਜਿਸਟ੍ਰੇਸ਼ਨ ਦਾ ਨਹੀਂ ਵਿਵਸਥਾ, ਕੋਈ ਵੀ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ। ਇਹ ਇੱਕ ਮੈਂ ਸਮਝਦਾ ਸੋਚੀ ਸਮਝੀ ਸਾਜ਼ਿਸ਼ ਆ ਤਾਂ ਕਿ ਸਿੱਖਾਂ ਦੀ ਉਹ ਜਮਾਤ, ਜਿਹੜੀ ਜਮਾਤ ਪੰਜਾਬ ਦੇ ਵਿੱਚ ਇੱਥੇ ਤਰਜਮਾਨੀ ਕਰਦੀ ਆ, ਸਿੱਖਾਂ ਦੀ ਤਰਜਮਾਨੀ ਨਹੀਂ ਕਰਦੀ, 103 ਸਾਲ ਤੋਂ ਲਗਾਤਾਰ ਮਨੁੱਖੀ ਹੱਕਾਂ ਹਕੂਕਾਂ ਦੀ, ਪੰਜਾਬ ਦੇ ਪਾਣੀਆਂ ਦੀ ਤੇ ਇਸ ਪੰਜਾਬ ਦੀ ਧਰਤੀ ਦੀ ਜਿਹੜੀ ਤਰਜਮਾਨੀ ਕਰਦੀ ਆ, ਉਹਨੂੰ ਇੱਕ ਪਾਸੇ ਲਾਂਭੇ ਕਰਨ ਲਈ ਇਹ ਵੀ ਇੱਕ ਬੜਾ ਵੱਡਾ ਇਹਨਾਂ ਨੇ ਯਤਨ ਕੀਤਾ। ਸੋ ਕੱਲ੍ਹ ਇਹਨਾਂ ਨੇ ਨੋਟੀਫਿਕੇਸ਼ਨ ਕਰ ਦਿੱਤੀ ਔਰ ਨੋਟੀਫਿਕੇਸ਼ਨ ਦੇ ਵਿੱਚ ਦੇਖੋ, ਇੱਕ ਪਾਸੇ ਭਾਰਤੀ ਜਨਤਾ ਪਾਰਟੀ ਕਹਿੰਦੇ ਜੀ ਅਸੀਂ ਔਰਤਾਂ ਦੇ ਬੜੇ ਹਾਮੀ ਆ ਤੇ ਔਰਤਾਂ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦਿਆਂਗੇ 1/3, ਤੇ ਇਹਦੇ ਵਿੱਚ 40 ਸੀਟਾਂ ਜਿਹੜੀਆਂ ਉਹਨਾਂ ਦੇ ਵਿੱਚ ਕੋਈ ਔਰਤ ਲਈ ਰਿਜ਼ਰਵ ਨਹੀਂ ਕੀਤਾ ਗਿਆ ਇਲੈਕਸ਼ਨ ਲਈ। ਇਹਦੇ ਵਿੱਚ ਐਸਸੀ ਕੋਈ ਨਹੀਂ ਰਿਜ਼ਰਵ ਕੀਤਾ ਗਿਆ ਇਲੈਕਸ਼ਨ ਲਈ। ਕੀਤਾ ਕੀ ਆ ਕਿ ਕੋਆਪਸ਼ਨ ਦੇ ਵਿੱਚ 2 ਲੇਡੀਜ਼ ਤੇ ਉਹਨਾਂ ਦੇ ਵਿੱਚੋਂ 2 ਐਸਸੀ ਭਾਈਚਾਰਾ, ਮੰਨ ਲਓ 4 ਸੀਟਾਂ ਉਹਨਾਂ ਲਈ ਕੀਤੀਆਂ ਰਿਜ਼ਰਵ 40 ਦੇ ਵਿੱਚੋਂ, ਤੇ ਜੇ ਇਲੈਕਸ਼ਨ ਦਾ ਪ੍ਰੋਸੈਸ ਖੋਲ੍ਹ ਦਿੱਤਾ ਜਾਵੇ ਤੇ ਉਹ ਬੀਬੀਆਂ ਵੀ ਤੇ ਐਸਸੀ ਵੀ ਆਪਣੇ ਵਿੱਚੋਂ ਲੜ ਕੇ ਆ ਸਕਦੇ ਆ। ਸੋ ਮੇਰਾ ਕਹਿਣ ਤੋਂ ਭਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ 20 ਮੈਂਬਰ, ਮੈਂ ਭਾਵੇਂ ਕਿਉਂਕਿ ਸਿੱਖਾਂ ਦੀ ਤਰਜਮਾਨੀ ਨਹੀਂ, ਪਰ ਫਿਰ ਵੀ ਕਿਉਂਕਿ ਐਕਟ ਆ ਤੇ ਇਲੈਕਸ਼ਨ ਆ ਤੇ ਬਕਾਇਦਾ ਤੌਰ ਦੇ ਉੱਤੇ ਇੱਕ ਐਕਟ ਆ, ਉਹਦੇ ਵਿੱਚ ਆਪਣੇ ਸਾਰੀਆਂ ਪਰੰਪਰਾਵਾਂ ਦੇਖਣੀਆਂ ਹੁੰਦੀਆਂ। ਸੋ ਉਹਦੇ ਤਹਿਤ ਸਾਡੇ ਕੋਲ ਐਸਸੀ ਪਲੱਸ ਜਿਹੜੇ ਆਪਣੇ ਸਾਡੇ ਕੋਲ ਲੇਡੀਜ਼ ਜਨਰਲ ਦੂਜੀਆਂ ਉਹ ਸਾਰੀਆਂ ਚੁਣ ਕੇ ਆਉਂਦੀਆਂ ਔਰ 30 ਬੀਬੀਆਂ ਸਾਡੇ ਵਿੱਚ 170 ਦੇ ਹਾਊਸ ਦੇ ਵਿੱਚ ਚੁਣ ਕੇ ਆਉਂਦੀਆਂ। ਸੋ ਮੇਰਾ ਕਹਿਣ ਤੋਂ ਭਾਵ ਇਹ ਬੜੇ ਵੱਡੇ ਇੱਕ ਲਕੂਨੇ ਜਿਹੜੇ ਇਹਨਾਂ ਨੇ ਛੱਡ ਦਿੱਤੇ ਆ। ਉਹ ਤੋਂ ਇਲਾਵਾ ਜਿਹੜੀ ਵੱਡੀ ਗੱਲ ਆ ਕਿ 390 ਟੋਟਲ ਬੂਥ ਬਣੇ ਆ ਸਾਰੇ ਹਰਿਆਣੇ ਦੇ ਵਿੱਚ, ਔਰ ਤੁਸੀਂ ਲਾ ਲਓ ਹਰਿਆਣਾ ਸਟੇਟ ਕਿੱਡਾ ਆ। ਔਰ ਮੈਂ ਹੈਰਾਨ ਆ, ਮੈਂ ਤੁਹਾਨੂੰ ਨਸ਼ਰ ਵੀ ਕਰੂੰਗਾ, ਇੱਕ ਬੂਥ ਕੌਂਸਟੀਚੁਐਂਸੀ ਦੇ ਵਿੱਚ 150 ਪਿੰਡ ਆ ਤੇ ਉਹਦੇ ਬੂਥ ਕਿੰਨੇ ਆ? 7। ਤੇ ਹੁਣ 7 ਬੂਥਾਂ ਦੇ ਲਾਓ ਪਈ, ਮੇਰਾ ਖਿਆਲ ਆ 20 ਦੀ ਐਵਰੇਜ ਆ ਗਈ ਪਈ ਇੱਕ ਬੂਥ ਦੇ ਵਿੱਚ 20 ਬੰਦੇ, ਮਤਲਬ 20 ਪਿੰਡ ਫਾਲ ਕਰਨਗੇ। ਇਹ ਸਾਡੀ ਮੰਗ ਆ ਕਿ ਹਰਿਆਣਾ ਕਮੇਟੀ ਦੇ ਵਿੱਚ ਇਹ ਚੋਣ ਹੋ ਰਹੀ ਆ ਤੇ ਆਪਾਂ ਇਹਨੂੰ ਪਚੀਦਾ ਹੀ ਇੰਨਾ ਕਰ ਦਿੱਤਾ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ ਵੋਟ ਕਿੱਥੇ ਆ।
ਤੇ ਇਹਦੇ ਬੂਥ ਜਿਹੜੇ ਆ ਉਹ ਲਾਗੇ ਲਾਗੇ ਕਰਨੇ ਚਾਹੀਦੇ। 390 ਬੂਥ ਮੈਂ ਸਮਝਦਾ ਦੋ ਹਲਕਿਆਂ ਦੇ ਅਸੈਂਬਲੀਆਂ ਦੇ ਵਿੱਚ ਪੂਰੇ ਹੋ ਜਾਂਦੇ ਆ, ਤੇ ਇਹਦੇ ਵਿੱਚ ਇੰਨਾ ਪੇਚੀਦਾ ਕਿਉਂ ਰੱਖਿਆ ਗਿਆ? ਇਹਦੇ ਪਿੱਛੇ ਵੀ ਇੱਕ ਸਾਜ਼ਿਸ਼ ਆ, ਤਾਂ ਕਿ ਸਿੱਖਾਂ ਦੀ ਤਾਕਤ ਨੂੰ ਇੱਕ ਖੇਰੂੰ ਖੇਰੂੰ ਕਰਕੇ ਉਹ ਦੇ ਦਿੱਤਾ ਜਾਵੇ ਰੂਪ, ਤਾਂ ਕਿ ਇਹ ਆਪੋ ਵਿੱਚ ਹੀ ਜਿਹੜੇ ਆ ਉਹ ਝਗੜੇ ਦੇ ਵਿੱਚ ਸ਼ਾਮਲ ਹੋਣ। ਹੁਣ ਆ ਮੈਂ ਤੈਨੂੰ ਪਹੇਵੇ ਦੀ ਆ ਮੈਂ ਟੈਗ ਲਾਏ ਆ, ਕਿਸੇ ਨੇ ਵੈਰੀਫਾਈ ਕਰਨਾ ਕਰ ਲਿਓ। ਇਹ ਪਹੇਵਾ ਜਿਹੜਾ ਸਾਡਾ ਕੌਂਸਟੀਚੁਐਂਸੀ ਆ, ਇਹ ਪਹੇਵੇ ਦੀ ਕੌਂਸਟੀਚੁਐਂਸੀ ਦੇ ਵਿੱਚ ਤਕਰੀਬਨ ਸਾਰੇ ਜ਼ਿਲ੍ਹੇ ਅਸੀਂ ਦੇਖੇ ਆ। ਇਹਨਾਂ ਦੇ ਵਿੱਚ ਆ ਇੱਕ ਬੂਥ ਦੇ ਵਿੱਚ ਕਿੰਨੇ ਪਿੰਡ ਫਾਲ ਕਰਦੇ ਕੋਈ ਨਾਂ ਨਹੀਂ, ਕਿਹੜੇ ਪਿੰਡ ਦੀ ਕਿੰਨੀ ਵੋਟ ਆ ਕੋਈ ਨਾਂ ਨਹੀਂ, ਕੋਈ ਬੰਦੇ ਦਾ ਐਡਰੈਸ ਕੀ ਆ ਕੋਈ ਨਾਂ ਨਹੀਂ। ਇਹਦੇ ਵਿੱਚ ਹੁਣ ਤੁਸੀਂ ਦੇਖੋਗੇ ਆਹ ਕੁਛ ਅਸੀਂ ਲਿਸਟਾਂ ਈਅਰ ਮਾਰਕ ਕੀਤੀਆਂ। ਇਹਦੇ ਵਿੱਚ ਸਮਨਦੀਪ, ਕੋਈ ਕੌਰ ਨਹੀਂ, ਕੋਈ ਸਿੰਘ ਨਹੀਂ। ਐਵੇਂ ਤੁਹਾਨੂੰ ਮੈਂ ਬਹੁਤ ਸਾਰੀਆਂ ਦੇ ਸਕਦਾ ਕਿਉਂਕਿ ਮੈਂ ਤੁਹਾਡਾ ਸਮਾਂ ਨਹੀਂ ਜਾਇਆ ਕਰਨਾ। ਪਰਮਲ ਆ ਮੈਂ ਏਅਰ ਮਾਰਕ ਕਰਕੇ ਕੀਤੀਆਂ ਸਾਰੀਆਂ। ਇਹ ਹੈਗਾ ਪੁਹੇਵੇ ਦੀ ਕੁਰੂਕਸ਼ੇਤਰ ਹਲਕੇ ਦੀ ਜਿਹੜੀ ਆ ਇਹ ਲਿਸਟ ਆ। ਆ ਫਿਰ ਹੈਗੀ ਆ ਤੁਹਾਡੇ ਮੁਰਤਜ਼ਾਪੁਰ। ਆ ਮੁਰਤਜ਼ਾਪੁਰ ਪੇਜ ਨੰਬਰ ਜਿਹੜਾ ਸਾਡਾ ਇਹ ਆਪਣੇ 3, ਇਹ 11 ਨੰਬਰ ਸਰੋਜ ਰਾਣੀ। ਫਿਰ ਇਦਾਂ ਹੀ ਇਸੇ ਤਰਜ਼ ਦੇ ਉੱਤੇ ਜਸਕਰਨ ਕੱਲਾ, ਮੰਜੂ ਰਾਣੀ, ਰੀਤੂ ਰਾਣੀ, ਸੋਨੀਆ, ਜੋਤੀ। ਇਸੇ ਤਰਜ਼ ਦੇ ਉੱਤੇ ਬਹੁਤ ਸਾਰੇ ਜਿਹੜੇ ਸਾਡੇ ਕੱਲਾ, ਅਮਰਜੀਤ, ਸੋਨੀਆ, ਇਦਾਂ ਦੇ। ਮੇਰਾ ਕਹਿਣ ਤੋਂ ਭਾਵ ਕਿ ਜਿਹੜੇ ਵੋਟਰ ਕੈਟਾਗਰੀ 'ਚ ਫਾਲ ਨਹੀਂ ਕਰਦੇ, ਕੌਰ ਤੇ ਸਿੰਘ ਚਾਹੀਦਾ। ਇਹ ਆ ਬੀਨਾ ਸੇਠੀ, ਕੋਈ ਨਾਲ ਕੌਰ ਨਹੀਂ, ਕੋਈ ਕੁਛ ਨਹੀਂ, ਫਾਦਰ ਦਾ ਨਾਂ ਬਰਿੰਦਰ ਸੇਠੀ। ਸੋ ਮੇਰਾ ਕਹਿਣ ਤੋਂ ਭਾਵ ਨਾਨ ਸਿੱਖ, ਇਹ ਵੋਟਾਂ ਨਾਨ ਸਿੱਖ ਦੀਆਂ ਹੀ ਆ। ਇਦਾਂ ਹੀ ਆ ਸ਼ਾਹਬਾਦ ਮਰਕੰਡੇ ਦੀਆਂ ਲਾਈਆਂ ਆ। ਇਸੇ ਤਰਜ਼ ਦੇ ਉੱਤੇ ਆ ਥਨੇਸਰ ਆ ਇੱਕ ਥਾਣੇਸਰ, ਇਹਦੇ ਵਿੱਚ ਕੋਈ ਪਿੰਡ ਦਾ ਬੂਥ ਨਹੀਂ ਲਿਖਿਆ ਵੀ ਕਿਹੜੇ ਪਿੰਡ 'ਚ ਕਿੰਨੇ, ਕਿਹੜੇ ਹਲਕੇ 'ਚ ਕਿੰਨੇ ਪਿੰਡ ਪੈਂਦੇ ਆ। ਆ ਹੁਣ ਥਾਣੇਸਰ ਜਿਹੜਾ ਆ, ਇਹਦੀਆਂ ਟੋਟਲ ਵੋਟਾਂ ਤੁਸੀਂ ਦੇਖੋਗੇ 1000 ਆ, ਪਰ 1000 ਵੋਟ ਕਿਹੜੇ ਪਿੰਡਾਂ ਦੀ ਆ ਇਹਦੇ ਬਾਰੇ ਕੋਈ ਵੇਰਵਾ ਨਹੀਂ ਰੱਖਿਆ ਗਿਆ। ਸੋ ਮੇਰਾ ਕਹਿਣ ਤੋਂ ਭਾਵ ਬਹੁਤ ਸਾਰੇ ਲਕੂਨੇ ਇਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਛੱਡ ਦਿੱਤੇ ਆ। ਅਸੀਂ ਇਹ ਚਾਹੁੰਦੇ ਸੀ ਭਈ ਇਹ ਕਿਸੇ ਢੰਗ ਦੇ ਨਾਲ ਚੋਣਾਂ ਹੋਣ, ਪਰ ਮੈਨੂੰ ਇਹ ਦਿਸਦਾ ਕਿ ਸਿੱਖਾਂ ਦੀ ਤਾਕਤ ਨੂੰ ਸਿੱਧੇ ਤੌਰ ਤੇ ਕਮਜ਼ੋਰ ਕਰਨ ਲਈ shiromani akali dal ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਉਹਦੇ ਲਈ ਵੱਡੇ ਪੱਧਰ ਤੇ ਅੱਜ ਜਦੋਜਹਿਦ ਜਿਹੜੀ ਆ ਇਹਨਾਂ ਨੇ ਸਰਕਾਰ ਨੇ ਸ਼ੁਰੂ ਕਰ ਦਿੱਤੀ ਆ। ਔਰ ਇੰਨੀ ਕਾਹਲੀ ਦਾ ਪ੍ਰੋਸੈਸ ਕੀਤਾ ਕਿ 10 ਤੋਂ 16 ਤੱਕ ਨੋਮੀਨੇਸ਼ਨ, 17 ਨੂੰ ਸਕਰੂਟਨੀ ਤੇ 6 ਤਰੀਕ ਨੂੰ ਇਹਦੀਆਂ ਜਿਹੜੀਆਂ ਆ ਵੋਟਾਂ ਜਿਹੜੀਆਂ ਉਹ ਪੈਣਗੀਆਂ। ਸੋ ਮੈਂ ਜਿਹੜੇ ਸਾਡੇ ਜਸਟਿਸ ਭੱਲਾ ਜੀ, ਇਹ ਜਿਹੜੇ ਇਹਨਾਂ ਦੇ ਆਪਣੇ ਇਲੈਕਸ਼ਨ ਕਮਿਸ਼ਨ ਦੇ ਆਪਣੇ ਮੁੱਖ ਆ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿੰਨੀਆਂ ਵੋਟਾਂ ਇਹਨਾਂ 'ਚ ਪਹਿਲਾਂ ਤਾਂ ਸੁਧਾਈ ਕੀਤੀ ਜਾਵੇ।
ਔਰ ਦੂਜੀ ਇਹਨਾਂ ਦੇ ਵਿੱਚ ਬਾਈਫਰਕੇਸ਼ਨ ਕਰਕੇ ਕਿਹੜੇ ਪਿੰਡ 'ਚ ਕਿੰਨੀਆਂ ਕਿੰਨੀਆਂ ਵੋਟਾਂ ਆ, ਕੀ ਇਹਦਾ ਪ੍ਰੋਸੀਜਰ ਆ। ਤਾਂ ਮੇਰਾ ਖਿਆਲ ਬੋਗਸ ਵੋਟਾਂ ਪੈਣ ਲਈ ਤੇ ਉਹ ਤੋਂ ਇਲਾਵਾ ਜਿਨ੍ਹਾਂ ਦਾ ਕੋਈ ਐਡਰੈਸ ਹੀ ਕੋਈ ਨਹੀਂਗਾ, ਉਹ ਪੈਣ ਲਈ ਬੜਾ ਵੱਡਾ ਇੱਕ ਲਕੂਨਾ ਹੋ ਜਾਊਗਾ। ਸੋ ਮੈਂ ਨਿਮਰਤਾ ਸਹਿਤ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਆਹ ਸਾਰੀ ਜਿੰਨੀ ਵੋਟਰ ਲਿਸਟ ਬਣਾਈ ਆ ਹਰਿਆਣੇ ਦੀ, ਇਹਦੀ ਥੋੜ੍ਹੀ ਜਿਹੀ ਰਿਵਾਈਜ਼ ਕਰੋ, ਕਾਹਲੀ 'ਚ ਨਾ ਕੋਈ ਪ੍ਰੋਸੈਸ ਕਰੋ। ਤੇ ਕਾਹਲੀ ਕਾਹਲੀ ਕਰਦੇ ਹਰਿਆਣਾ ਕਮੇਟੀ ਜਿਹੜੀ, ਉਹਦਾ ਅਸੀਂ ਪਟੀਸ਼ਨਾਂ ਵੀ ਪਾਈਆਂ ਆ, ਉਹ ਆਲਰੇਡੀ ਹਾਈ ਕੋਰਟ ਦੇ ਵਿੱਚ ਪੈਂਡਿੰਗ ਵੀ ਆ। ਪਰ ਇਹ ਸਾਰੀ ਕਾਹਲੀ ਮੈਂ ਸਮਝਦਾ ਉਹ ਪਟੀਸ਼ਨਾਂ ਨੂੰ ਲਾਂਭੇ ਕਰਨ ਲਈ ਇੱਕ ਇਹ ਯਤਨ ਕੀਤਾ ਜਾ ਰਿਹਾ। ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੱਲ ਮਹਿਸੂਸ ਕਰਦੀ ਆ ਕਿ ਨਾਨ ਸਿੱਖ ਉਹ ਆਪਣੀਆਂ ਅਸੈਂਬਲੀ 'ਚ ਵੋਟਾਂ ਪਾਉਣ, ਮੁਬਾਰਕ ਆ, ਪਰ ਦਿੱਲੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਐਵੇਂ ਦੀ ਜਿਹੜੀਆਂ ਵੋਟਾਂ ਬਣਾਉਣੀਆਂ ਉਹ ਵਾਜਬ ਨਹੀਂ। ਇਹ ਮੈਂ ਤਾਂ ਕਹਿ ਹੀ ਰਿਹਾ, ਪਰ ਇਹਨਾਂ ਦਾ ਜਿਹੜਾ ਸਰਦਾਰ ਭੁਪਿੰਦਰ ਸਿੰਘ ਸੰਧ, ਜਿਹੜਾ ਇਹਨਾਂ ਦਾ ਹੁਣ ਮੌਜੂਦਾ ਪ੍ਰਧਾਨ ਆ, ਉਹਨੇ ਵੀ ਕੱਲ੍ਹ ਮੇਰਾ ਖਿਆਲ ਇਹ ਕੁਐਰੀ ਪਾਈ ਆ ਵੀ ਇਹ ਜਿਹੜੀਆਂ ਵੋਟਾਂ ਆ ਇਹ ਬਣ ਨਹੀਂ ਸਕਦੀਆਂ, ਇਹ ਵੈਲਿਡ ਨਹੀਂ ਗੀਆਂ। ਸੋ ਇਸ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿਨੋਂ ਦਿਨ ਵੱਡੀਆਂ ਚੁਣੌਤੀਆਂ ਦਿੱਤੀਆਂ ਜਾ ਰਹੀਆਂ, ਤਖਤਾਂ ਦੇ ਪ੍ਰਬੰਧ ਖੋਹੇ ਜਾ ਰਹੇ ਆ, ਇੱਕ ਕਿਸਮ ਨਾਲ ਖੋਹੇ ਜਾ ਰਹੇ। ਪਰ ਮੈਂ ਇਹ ਕਹਿ ਸਕਦਾ ਕਿ ਅਸੀਂ ਸਿੱਧੇ ਤੌਰ ਤੇ ਇਹ takht shri hazoor sahib ਜੀ ਦਾ ਪ੍ਰਬੰਧ, ਉਹਨੂੰ ਆਪਾਂ ਦਖਲਅੰਦਾਜ਼ੀ ਨਾ ਕਰੀਏ, ਨਹੀਂ ਤਾਂ ਫਿਰ ਸਾਊਥ ਦੀਆਂ ਜਥੇਬੰਦੀਆਂ ਤਾਂ ਅੱਜ ਤਿਆਰ ਬੈਠੀਆਂ, ਫਿਰ ਬਾਕੀ ਸਾਡੀ ਵੀ ਲੋੜ ਹੋਊਗੀ, ਅਸੀਂ ਵੀ ਇਸ ਗੱਲ ਦੇ ਉੱਤੇ ਨਾਲ ਆ ਉਹਨਾਂ ਦੇ ਨਾਲ ਨਹੀਂ, ਕਿਉਂਕਿ ਪਵਿੱਤਰ ਤਖਤ ਆ, ਉਸ ਤਖਤ ਦਾ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਸ ਅਫੀਸ਼ੀਓ ਮੈਂਬਰ ਵੀ ਹੁੰਦਾ। ਜਿਹੜੇ ਤਖਤਾਂ ਦੇ ਪੰਜਾਂ ਦੇ ਪੰਜ ਸਿੰਘ ਸਾਹਿਬਾਨ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਸ ਅਫੀਸ਼ੀਓ ਮੈਂਬਰ ਵੀ ਹੁੰਦੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਤਾਂ ਦਿੱਤਾ ਗਿਆ ਕਿ ਇੱਕ ਤਾਂ ਇਹ ਹਜ਼ੂਰ ਸਾਹਿਬ ਦਾ ਬੋਰਡ, ਦੂਜਾ ਆ ਕਾਹਲੀ ਕਾਹਲੀ 'ਚ ਜਿਹੜੇ ਸਟੈਪ ਚੱਕੇ ਆ ਹਰਿਆਣੇ ਦੇ ਵਿੱਚ, ਇੰਨੇ ਲਕੂਨੇ ਛੱਡੇ ਆ, ਹੋਰ ਵੀ ਬਹੁਤ ਸਾਰੇ ਲਕੂਨੇ ਆ, ਉਹ ਸਾਰੇ ਚੀਮਾ ਸਾਹਿਬ ਤੁਹਾਡੇ ਨਾਲ ਫਿਰ ਬੈਠ ਕੇ ਦੂਜੀ ਮੇਰੇ ਤੋਂ ਬਾਅਦ ਡਿਸਕਸ ਕਰ ਲੈਂਦੇ ਆ।
ਆ ਗਿਆ ਸਾਰਾ।
ਸੋ ਮੈਂ ਇਹੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਇਹ ਭੱਲਾ ਸਾਹਿਬ, ਇਹ ਜਿਹੜੇ ਲਕੂਨੇ ਆ, ਇਹ ਇੱਕ ਮਤਲਬ ਕਹਿ ਲਓ ਤੁਸੀਂ ਵੀ ਇਹ ਹਿਟਲਰ ਰਾਜ ਨਹੀਂ, ਇਹ ਡੈਮੋਕ੍ਰੇਸੀ ਆ ਤੇ ਹਰ ਇੱਕ ਜਥੇਬੰਦੀ ਨੂੰ ਅਧਿਕਾਰ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਕਾਰਦਾ ਸਿੱਖਾਂ ਦੀ ਜਮਾਤ ਆ, 103 ਸਾਲ ਪੁਰਾਣੀ, ਤੇ ਐਟ ਲੀਸਟ ਹਰ ਇੱਕ ਪਾਰਟੀ ਨੂੰ ਰਜਿਸਟ੍ਰੇਸ਼ਨ ਦਾ ਜਿਹੜਾ ਆ ਉਹ ਪ੍ਰੋਵੀਜ਼ਨ ਦੇਣਾ ਚਾਹੀਦਾ। ਜੇ ਐਕਟ ਬਣਾਤਾ ਹੀ ਨਹੀਂ ਕਾਹਲੀ ਕਾਹਲੀ ਦੇ ਨਾਲ, ਤੇ ਉਹਦੇ ਵਿੱਚ 100 ਅਮੈਂਡਮੈਂਟਾਂ ਬਾਅਦ ਦੇ ਵਿੱਚ ਹੋ ਜਾਂਦੀਆਂ।
ਸੋ ਮੈਂ ਸਮਝਦਾ ਹਾਂ ਕਿ ਇਹ ਅੱਜ ਲਗਾਤਾਰ ਜਿਹੜੇ ਹਮਲੇ ਜਾਰੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, shiromani akali dal, ਇਹ ਵੀ ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦਿਆਂ। ਕਈ ਵਾਰੀ ਸਵਾਲ ਉਠਾਉਂਦੇ ਆ ਪ੍ਰੈਸ ਦੇ ਵਿੱਚ ਵੀ, ਕਈ ਵਾਰੀ ਟਵੀਟ ਕਰਕੇ ਵੀ ਕਹਿੰਦੇ ਆ ਵੀ ਹੁਣ ਅਕਾਲੀ ਦਲ ਦੀ ਕੀਤੀ ਜਾਊਗੀ, ਮੰਨ ਲਓ ਉਹਦੇ ਹੱਕ 'ਚ ਬੋਲਿਆ। ਮੈਂ ਤਾਂ ਉਹਦੇ ਹੱਕ ਦਾ, ਮੈਂ ਤਾਂ ਹੈ ਹੀ ਉਹਨਾਂ ਦਾ ਹੱਕ 'ਚ ਤਾਂ ਮੈਂ ਤਾਂ ਮੇਰੇ ਤੇ ਕੋਈ ਕੁਐਰੀ ਕਰੋ ਜੇ ਮੈਂ ਬੇਗਾਨਾ ਹੋਵਾਂ। ਮੈਨੂੰ ਤਾਂ ਇਸ ਗੱਲ ਦਾ ਮਾਣ ਆ ਵੀ ਮੈਂ ਅਕਾਲੀ ਆ ਤੇ ਅਕਾਲੀ ਕਰਕੇ ਮੈਨੂੰ ਟਿਕਟ ਮਿਲੀ ਨਾ, ਤੇ ਤਾਂ ਹੀ ਮੈਂ 1996 ਤੋਂ ਲਗਾਤਾਰ 27 ਸਾਲ ਦਾ ਚੁਣਦਾ ਆ ਰਿਹਾ। ਇੱਕ ਪੇਰੈਂਟਲ ਜਥੇਬੰਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰੱਖਿਆ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਤੇ ਔਰ ਹਮੇਸ਼ਾ ਹੀ ਰਹੀ ਆ ਵੀ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਕਾਲ ਦਿੱਤੀ, ਅਕਾਲੀ ਦਲ ਮੋਹਰੇ ਹੋ ਕੇ ਲੜਿਆ। ਇਹਨਾਂ ਦਾ ਮਿਸਾਲਾਂ ਸਾਡੇ ਕੋਲ ਇਤਿਹਾਸ ਦੇ ਵਿੱਚ ਬਹੁਤ ਮਿਲਦੀਆਂ। ਸੋ ਅਸੀਂ ਯਤਨ ਕਰ ਰਹੇ ਹਾਂ ਕਿ ਆਹ ਜਿਹੜਾ ਪ੍ਰਬੰਧ ਪਟਨ ਹਜ਼ੂਰ ਸਾਹਿਬ ਦਾ, ਇਹ 'ਚ ਕੋਈ ਛੇੜਛਾੜ ਨਾ ਕੀਤੀ ਜਾਵੇ, ਪੁਰਾਣੀ ਤਰਜ਼ ਤੇ ਚੱਲਿਆ ਜਾਣ ਦਿੱਤਾ ਜਾਵੇ ਤੇ ਆਹ ਜਿਹੜੀਆਂ ਲਕੂਨੇ ਹਰਿਆਣਾ ਕਮੇਟੀ ਦੇ ਚੋਣਾਂ ਦੇ ਵਿੱਚ ਆ, ਇਹ ਤੁਰੰਤ ਜਿਹੜੇ ਆ ਉਹ ਦੂਰ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।